ਇੱਥੇ ਤੇਂਦੂਏ ਦੇਖੇ ਗਏ ਜੀ। ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਪਿੰਡ ਸੰਗੂ ਧੌਣਾ ਜੀ। ਇੱਥੇ ਤੇਂਦੂਏ ਦੇਖੇ ਗਏ ਜੀ। ਇਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਨ ਕੇ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪਦਾ ਕੰਮ ਵੀ ਕਰ ਰਹੇ ਜੀ। ਤੇਂਦੂਏ ਦੋ ਦੇਖੇ ਗਏ ਆ ਜੀ। ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ। ਵੀ ਸਾਰਾ ਜਾਣੀ ਕਿ ਇਲਾਕਾ ਡਰਿਆ ਹੋਇਆ ਜੀ ਇੱਥੋਂ ਦਾ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ ਜਾਂ ਵਿਭਾਗ ਜੋ ਵੀ ਆਪਦੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਹੋਇਆ, ਉਹ ਟਾਲਿਆ ਜਾ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਇਸ ਤੋਂ ਪਹਿਲਾਂ ਪਹਿਲਾਂ ਹੀ ਕੋਈ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਬਲਕਾਰ ਸਿੰਘ ਹੈ, ਪਿੰਡ ਮੇਰਾ ਸੰਗੂ ਧੌਣਾ ਹੈ ਤੇ 8 ਕੁ ਵਜੇ ਦੇ ਕਰੀਬ ਅਸੀਂ ਇੱਥੇ ਦੋ ਜਾਨਵਰ ਦੇਖੇ ਗਏ ਹੈ ਜੋ ਕਿ ਤੇਂਦੂਆ ਨਸਲ ਦੇ ਹੈ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਇਹਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਹਾਂ, ਪਿੰਡ 'ਚ ਡਰ ਦਾ ਮਾਹੌਲ ਆ ਜ਼ਰੂਰ ਆ। ਬੱਚੇ ਖੇਡਦੇ ਆ ਸੜਕਾਂ ਤੇ, ਰਾਹ ਗਲੀਆਂ 'ਚ ਖੇਡਦੇ ਹੈਗੇ, ਛੱਪੜ ਦੇ ਨੇੜੇ ਹੈਗੇ ਆ। ਇੱਥੇ ਕਾਫੀ ਲੁਕਣ ਨੂੰ ਜਗ੍ਹਾ ਹੈਗੀ ਹੈ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ ਤੇ ਬੱਚੇ ਖੇਡਦੇ ਆ, ਬੱਚਿਆਂ ਦਾ ਡਰ ਹੈਗਾ ਹੈ। ਇਹ ਕਾਫੀ ਵੱਡਾ ਛੱਪੜ ਹੈਗਾ, ਇਹ 7-8 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, ਇਹਦੇ ਚਾਰ ਚੁਫੇਰੇ ਕਾਫੀ ਜ਼ਿਆਦਾ ਲੁੱਕ ਹੈ, ਉਹ ਇਹਦੇ ਵਿੱਚ ਹੀ ਹੈ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਪਿੰਡ ਦਾ ਜਿਹੜਾ ਡਰ ਹੈ, ਮਾਹੌਲ ਹੈ, ਉਹ ਆਮ ਵਾਂਗੂ ਆਮ ਹੋਵੇ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਪਿੰਡ ਸੰਗੂ ਧੌਣਾ ਜੀ। ਇੱਥੇ ਤੇਂਦੂਏ ਦੇਖੇ ਗਏ ਜੀ। ਇਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਨ ਕੇ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪਦਾ ਕੰਮ ਵੀ ਕਰ ਰਹੇ ਜੀ। ਤੇਂਦੂਏ ਦੋ ਦੇਖੇ ਗਏ ਆ ਜੀ। ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ। ਵੀ ਸਾਰਾ ਜਾਣੀ ਕਿ ਇਲਾਕਾ ਡਰਿਆ ਹੋਇਆ ਜੀ ਇੱਥੋਂ ਦਾ। ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ ਜਾਂ ਵਿਭਾਗ ਜੋ ਵੀ ਆਪਦੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਹੋਇਆ, ਉਹ ਟਾਲਿਆ ਜਾ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਇਸ ਤੋਂ ਪਹਿਲਾਂ ਪਹਿਲਾਂ ਹੀ ਕੋਈ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਬਲਕਾਰ ਸਿੰਘ ਹੈ, ਪਿੰਡ ਮੇਰਾ ਸੰਗੂ ਧੌਣਾ ਹੈ ਤੇ 8 ਕੁ ਵਜੇ ਦੇ ਕਰੀਬ ਅਸੀਂ ਇੱਥੇ ਦੋ ਜਾਨਵਰ ਦੇਖੇ ਗਏ ਹੈ ਜੋ ਕਿ ਤੇਂਦੂਆ ਨਸਲ ਦੇ ਹੈ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਇਹਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਹਾਂ, ਪਿੰਡ 'ਚ ਡਰ ਦਾ ਮਾਹੌਲ ਆ ਜ਼ਰੂਰ ਆ। ਬੱਚੇ ਖੇਡਦੇ ਆ ਸੜਕਾਂ ਤੇ, ਰਾਹ ਗਲੀਆਂ 'ਚ ਖੇਡਦੇ ਹੈਗੇ, ਛੱਪੜ ਦੇ ਨੇੜੇ ਹੈਗੇ ਆ। ਇੱਥੇ ਕਾਫੀ ਲੁਕਣ ਨੂੰ ਜਗ੍ਹਾ ਹੈਗੀ ਹੈ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ ਤੇ ਬੱਚੇ ਖੇਡਦੇ ਆ, ਬੱਚਿਆਂ ਦਾ ਡਰ ਹੈਗਾ ਹੈ। ਇਹ ਕਾਫੀ ਵੱਡਾ ਛੱਪੜ ਹੈਗਾ, ਇਹ 7-8 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, ਇਹਦੇ ਚਾਰ ਚੁਫੇਰੇ ਕਾਫੀ ਜ਼ਿਆਦਾ ਲੁੱਕ ਹੈ, ਉਹ ਇਹਦੇ ਵਿੱਚ ਹੀ ਹੈ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਪਿੰਡ ਦਾ ਜਿਹੜਾ ਡਰ ਹੈ, ਮਾਹੌਲ ਹੈ, ਉਹ ਆਮ ਵਾਂਗੂ ਆਮ ਹੋਵੇ।